ਭੰਨ ਦੇ ਬੈਰੀ ਬੂਰੀ ਗੇਟ ਜੇ।
ਉਹ ਚਾਚਾ ਨੇ ਵਾਹਣ ਵੇਚਦੀ ਸਿਰ ਤਾਂ
ਬਾਹਣਾ ਵਿੱਚ ਦੀ ਜਾਣਗੇ। ਓ ਬਾਬਾ,
ਦਿਖਾ, ਉੱਥੋਂ ਦੀ ਉਹ ਬਾੜ ਤੇ ਗੱਡੀ
ਹੋ ਜਾਂਦੇ ਆ। ਆਹ ਦੇਖ, ਚੱਕ ਦੇ ਬਾਣਾ ਬੂਣਾ ਵਿੱਚ ਦੀ ਜਾਂਦੇ ਆ ਟਰੈਕਟਰ।
ਚੱਕਦੀਆਂ ਬਾਬੇ, ਤੇਰਾ ਕਰਾਇਆ ਪਿਆ।
ਉਹ ਗੁੱਗੀ ਲਾਈ ਮਾੜਾ ਜਿਹਾ, ਮਾੜਾ ਮੈਂ ਦਿਖਾਵਾਂ। ਆ ਬਾਈ ਬਾਣਾ ਵਿੱਚ ਦੀ ਚੱਕਦੀਆਂ ਆ, ਬੈਰੀ ਬੂਰੀ ਗੇਟ ਤੇ ਗਏ, ਸਾਰਾ ਸਿਸਟਮ ਗਿਆ। ਆ ਦੇਖੋ ਬਾਣਾ ਵਿੱਚ ਦੀ।
ਉਹ ਖਿੱਚਤਾ ਇੰਟਰ।
ਉਹ ਜਾਂਦਾ ਇੰਟਰ ਬਾਣ ਵਿੱਚ ਦੀ।
ਉਹ ਬੈਰੀਕੇਡ ਦਾ ਦੱਬ ਤੇ ਵਿੱਚ ਹੀ ਸੜਕ ਦੇ।
ਹੋ ਜਾਂਦੇ ਆ। ਬੋਲੇ ਸੋ ਨਿਹਾਲ।
ਬਈ ਉਹ ਬਾਈ ਬੁਲਾਈ ਜਾਂਦਾ ਤੁਹਾਨੂੰ ਰੱਖਾ, ਉਹ ਬੁਲਾਈ ਜਾਂਦਾ, ਫੋਨ ਲਾ ਦੇ, ਮੈਂ ਚਲਾ ਲੈਣਾ ਬਾਈ।
ਕਿੱਥੇ ਆ?
8 ਤੇ ਟੋਇਟਾ 8 ਤੇ ਸਾਰੇ।
ਬੰਦ ਤੇ ਵਧੀਆ ਰਿਹਾ।
ਛੱਡਦੇ ਜਮਾ, ਦਿੱਲੀ ਜਾ ਕੇ ਰਹਾਂਗੇ, ਮਰਜ਼ੀ ਲਾ ਲੈਣ ਇਹ।
ਹੈ ਓ ਜਗਦੀਪ।
ਹੋ ਗਿਆ ਸਿਰਾ। ਇਧਰ ਜਾ ਕੇ ਆ ਚੀਮੇ ਆਹ ਪੱਟਦਾ ਹਰ ਕੁਛ ਆ ਫਿਰਦਾ ਸਾਡਾ ਭਰਾ ਹਰਫ ਚੀਮਾ।
ਇਤਿਹਾਸ ਲਿਖਿਆ ਯਾਰ, ਇਤਿਹਾਸ।
ਹਾਂ, ਇਤਿਹਾਸ ਇਤਿਹਾਸ। ਚੀਮੇ, ਪਹਿਲਾਂ ਮੈਨੂੰ ਐ ਦੱਸ ਵੀਰ ਬਣੇ, ਜਿਹੜਾ ਮੂਹਰੇ ਇਹਨਾਂ ਨੇ ਮਿੱਟੀ ਪਾਈ ਸੀ ਉਹਦਾ ਕੀ ਬਣਿਆ? ਤੇ ਬਾਣਾ ਵਿੱਚ ਦੀ ਖਿੱਚਦਾ ਟਰੈਕਟਰ। ਦੱਸ ਗਾਲਬ ਕੀ ਬਣਿਆ? ਸਿਰਾ ਕਰਾਤਾ,
ਚੱਕਦਾ ਕੰਮ।
ਲੈ ਕੇ ਖਿੱਚ ਕੇ ਹੈ ਕੀ? ਹਾਂ, ਬਣਾ ਦਿੰਦਾ, ਤੂੰ ਕੀ ਬਣਦਾ?
ਦਿੱਲੀ ਜਾ ਕੇ ਰਹਾਂਗੇ ਬਾਈ, ਕੁਛ ਮਰਜ਼ੀ ਲਾ ਦੇਣਾ।
ਹਾਂ ਹਾਂ, ਦਿੱਲੀ ਜਾਵਾਂਗੇ। ਆ ਚੱਕਦੀਆਂ ਬਾਣਾ ਵਿੱਚ ਦੀ। ਕੀ ਹਾਲ ਆ ਬਾਈ? ਹੋਰ ਸੈਟਾਂ ਬਾਈ, ਕਿਵੇਂ ਲੱਗਦਾ ਆਹ ਜਿਹੜਾ ਮੂਹਰੇ ਸੀ ਦਾ ਕੀ ਬਣਿਆ?
ਸਰਕਾਰ ਨਮਰਤ ਹੋ ਚੁੱਕੀ ਆ।
ਹਾਂ ਅੱਛਾ, ਅੜਨਗੇ ਅੜਨਗੇ ਪੰਜਾਬੀ।
ਸਰਕਾਰ ਨਮਰਤ ਹੋ ਚੁੱਕੀ।
ਸਰਦਾਰ ਗੁਰੂ ਗੋਬਿੰਦ ਸਿੰਘ ਦੇ ਵਾਰਸ ਦਿੱਲੀ ਜਾ ਕੇ
ਰਹਿਣਗੇ ਰਹਿਣਗੇ, ਬਾਣਾ ਵੀ ਦੀ ਚੱਕ ਦਾ ਕੰਮ।
ਬੰਦਾ ਸਿੰਘ ਬਹਾਦਰ ਦੀਆਂ ਸੀ ਫੌਜਾਂ।
ਹਾਂ ਹਾਂ ਹਾਂ।
ਸਿੰਘ ਨਲੂਆ, ਸਰਦਾਰ ਸਾਡਾ ਹਰੀ ਸਿੰਘ ਨਲੂਆ।
ਹੋਰ ਬਾਈ ਕੀ ਹਾਲ ਆ?
ਵਧੀਆ।
ਅਸੀਂ ਬਾਈ ਜੀ।
ਹਾਂ ਜੀ, ਹੋਰ ਦੱਸੋ। ਲਓ ਵੀ ਬਾਣਾ ਵੀ ਦੀ ਚੱਕ ਦੇ ਟਰੈਕਟਰ, ਇਹਨਾਂ ਨੇ ਮੂਹਰੇ ਮਿੱਟੀ ਮਾਟੀ ਪਾਤੇ ਸੀ, ਇਹਨਾਂ ਨੇ ਰੋਡ ਤੋੜਤੀ।
ਅਸੀਂ ਬੰਦਾ ਸਿੰਘ ਦੀ ਬੁੱਲ ਔਲਾਦ ਆ, ਕਿਹੜਾ ਕਿ ਹਜ਼ੂਰ ਸਾਹਿਬ ਦੀ ਧਰਤੀ ਤੋਂ ਕੱਲਾ ਚੱਲਿਆ ਸੀ 25 ਸਿੰਘਾਂ ਲੈ ਕੇ।
ਹਾਂ।
ਫੇਰ ਵੀ ਬਹੁਤ ਜ਼ਿਆਦਾ।
ਆ ਵੱਟ ਜੀ ਢਾਲ ਲੋ, ਕੋਈ ਟਰਾਲੀ ਨਾ ਪਲਟਾ ਲੇ।
ਨਹੀਂ ਨਹੀਂ।
ਬਾਈ ਲੱਖੇ ਬਾਈ, ਕੀ ਕਹਿਣਾ ਚਾਹੁੰਦਾ?
ਰੰਧਾਵਾ ਦੱਸ।
ਨਾ ਨਾ, ਤੂੰ ਵੀ ਦੱਸ। ਉਹ ਮੈਂ ਦਿਖਾਤਾ ਸਾਰਾ ਕੁਛ ਉਹਦਾ ਦਿਖਾਤਾ ਆ। ਲੱਖੇ ਬਾਈ ਤੋਂ ਪੁੱਛ, ਆਹੀ ਸੀ ਸੜਕ ਤੇ ਕੀ ਬਣਿਆ?
ਬਾਈ ਟੋਏ ਬੁੱਕਾਂ ਨਾਲ ਹੀ ਭਰਦਾ ਹੋਏ ਨਾ ਸੜਕਾਂ ਦੇ ਟੋਏ ਜੇਸੀਬੀ ਨਾਲ।
ਹਾਂ,
ਤੇ ਖੁਸ਼ੀ ਵਾਲੀ ਗੱਲ ਹੈ ਕਿ ਪੰਜਾਬ ਦੇ ਨਾਲ ਹਰਿਆਣਾ ਵੀ ਸਾਰਾ ਉੱਠ ਕੇ ਤੁਰ ਪਿਆ।
ਉੱਠ ਪਿਆ।
ਹਾਂ, ਉੱਠ ਪਿਆ। ਪੰਜਾਬ ਵਾਲਿਆਂ ਨੂੰ ਕਹਿਣਾ ਵੀ ਜਿਹੜੇ ਹਲੇ ਵੀ ਡੈਂਗਾਂ 'ਚ ਬੜੇ ਬੈਠੇ, ਨਿਕਲ ਕੇ ਆਜੋ ਭਰਾ, ਨੇੜੇ ਹੀ ਹੈ ਦਿੱਲੀ ਬਾਈ, ਦੂਰ ਦੀ ਨੇੜੇ ਹੀ ਹੈ ਦਿੱਲੀ।
ਆਜੋ ਦਿੱਲੀ ਆਜੋ। ਹਾਂ ਹਾਂ, ਆ ਬਾਣਾ ਵੀ ਦੀ ਚੱਕ ਦਾ ਕੰਮ ਦੇਖੋ ਬਾਈ, ਬਾਣਾ ਵੀ ਦੀ ਪੰਜਾਂ ਆਪਦੀਆਂ ਬਣਾ ਲੀਆਂ। ਜਦੋਂ ਲੋਕਾਂ ਦਾ ਹੜ ਆਉਂਦਾ, ਰੋੜਾ ਰੋੜਾ ਆਪ ਬਣਦੀਆਂ। ਬਾਈ ਦੱਸੋ ਹੋਰ ਬਾਈ ਹੁਣ।
ਲੋਕਾਂ ਦੇ ਹੜ੍ਹ ਦੇ ਅੱਗੇ ਕੋਈ ਤਾਕਤਾਂ ਨਹੀਂ ਖੜਦੀਆਂ।
ਹਾਂ,
ਇੱਥੇ ਫੋਰਸਾਂ ਖੜੀਆਂ ਸੀ, ਉਹ ਦੇਖੇ ਲੋਕਾਂ ਦੇ ਆਉਂਦੇ ਪਿੱਛੇ ਹਟ ਕੇ ਭੱਜ ਗਏ।
ਲੱਖੇ ਬਾਈ, ਆਪਾਂ ਸਿਰਾ ਲਾ ਕੇ ਹਟਾਂਗੇ।
ਜਮਾ ਜਮਾ ਜਮਾ
ਲਾ ਕੇ ਹਟਾਂਗੇ, ਬਿਲਕੁਲ ਲਾ ਕੇ ਹਟਾਂਗੇ।
modi ਆਜੋ ਪੰਜਾਬ ਵਾਲੇ
ਦਿੱਲੀ ਦਿੱਲੀ ਕਿੰਨੀ ਦੂਰ ਰਹਿ ਗਈ ਹੁਣ ਆਪਾਂ ਤੋਂ?
ਦਿੱਲੀ ਤਾਂ ਨੇੜੇ ਹੀ ਹੈ।
ਚਲਾ ਦਿੱਲੀ, ਪਹੁੰਚਾ ਦਿੱਲੀ। ਰਾਜ ਆ ਗਿਆ, ਰਾਜ ਪੰਜਾਬੀਆਂ ਦਾ ਰਾਜ ਆ ਗਿਆ। ਹਾਂ ਹਾਂ, ਲਾਉਣੇ ਆ ਜਾਂਦੀਆਂ ਬਾਣਾ ਵਿੱਚ ਦੀ ਗੱਡੀਆਂ। ਕਿਹੜਾ? ਹਾਂ ਬਾਬਾ ਦੇਖ ਨਾ ਲੈ ਕੋਈ ਨਾ, ਉਹ ਲੈ ਗਏ ਦੂਜੇ ਤਾਂ ਕੋਈ ਨਾ। ਆ ਜਾਂਦੇ ਵੀ ਬਾਣਾ ਵਿੱਚ ਦੀ ਆਪਦੀਆਂ ਰੋੜਾਂ ਆਪ ਬਣਾ ਲੀਆਂ। ਆ ਜਾਂਦੇ ਆ। ਹਾਂ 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 ਹਾਂ, ਆ ਬਾਈ ਤੇ ਬਾਈ ਦਾ ਬੋਲੀ ਬਾਈ, ਬਾਈ ਆ ਬਾਈ ਦਾ ਵਾਹਣਾ, ਕਹਿੰਦਾ ਜਾਓ ਵਿੱਚ ਦੀ ਲੰਘ ਜਾਓ ਕਹਿੰਦਾ।
ਕੋਈ ਚੱਕਰ ਨਹੀਂ, ਚੱਲਣ ਤੋਂ ਕੋਈ ਪਰਵਾਹ ਨਹੀਂ ਹੈਗੀ।
ਇਹ ਹਰਿਆਣਾ ਵਾਲਾ ਬਾਈ ਨਾਲ ਆ ਜਾਵਾਂ।
ਬਹੁਤ ਬਹੁਤ ਧੰਨਵਾਦ।
ਆ ਜਾਂਦਾ, ਆ ਜਾਓ ਬਾਈ।
ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦੇ ਧਰਨੇ 'ਚ ਪਹੁੰਚ ਚੁੱਕੇ ਆ।
ਆ ਲਾਈ ਮਾੜਾ, ਮੈਂ ਦੱਸਾਂ। ਆ ਬਾਈ ਉਰੇ ਆ,
ਇੱਧਰ ਨੂੰ ਹੋ ਜਾਓ, ਇੱਧਰ ਨੂੰ।
ਆ ਬਾਈ ਹਰਿਆਣੇ ਦਾ, ਹਰਿਆਣੇ ਦਾ। ਇਹਨੇ ਐ ਕਹਿੰਦਾ ਮੇਰੇ ਬਾਹਣਾ ਵਿੱਚ ਟਰੈਕਟਰ ਲੰਘਾਓ। ਹਾਂ, ਕਹਿੰਦਾ ਮੇਰੀ ਸਰੋਂ ਖਰਾਬ ਹੁੰਦੀ ਆ, ਹੋਣ ਦੇ। ਕਹਿੰਦਾ modi ਦੀ ਸਾਲ ਚਕਾ ਦਿਓ, ਖੱਟਰ ਦੀ ਸਾਲ ਚਕਾ ਦਿਓ। ਇਹ ਬੰਦੇ ਨੇ ਇਹ ਕਿਹਾਗਾ। ਆ ਬਾਣਾ ਵਿੱਚ ਦੀ ਜਾਂਦੇ ਇਹਦੇ ਟਰੈਕਟਰ। ਇਹਨਾਂ ਨੇ ਫੋਰਸ ਇੱਥੋਂ ਭੱਜ ਗਈ, ਇਹਨਾਂ ਨੇ ਇੱਥੇ ਟੋਏ ਪੱਟਤੇ ਰੋਡ 'ਚ, ਇੱਥੇ ਮਿੱਟੀ ਪਾਤੀ, ਪਰ ਪੰਜਾਬੀ ਰੁਕਣ ਵਾਲੇ ਨਹੀਂ ਹੈਗੇ।
ਬੁੱਕਾਂ ਨਾਲ ਭਰਤੇ ਬਾਈ ਟੋਏ,
ਬੁੱਕਾਂ ਨਾਲ ਟੋਏ ਭਰਤੇ ਬਾਈ ਤੇ ਲਾ। ਹਾਂ ਹਾਂ, ਲਾ ਸਿਰਾ ਹੋ ਗਿਆ ਬਾਈ, ਦਿੱਲੀ ਪਹੁੰਚ ਗਏ।
ਬੁੱਕਾਂ ਨਾਲ ਭਰਤੇ ਬਾਈ 20 ਫੁੱਟ
ਆ ਜਾਂਦੇ ਆ ਟਰੈਕਟਰ ਆਪਣੇ,
ਕੂਚ ਕਰ ਰਹੇ ਆ। ਬਹੁਤ ਬਹੁਤ ਧੰਨਵਾਦ ਸਾਰੇ ਹੀ ਕਿਸਾਨਾਂ ਦਾ, ਹਰਿਆਣੇ ਦੇ ਤੇ ਪੰਜਾਬ ਦੇ ਦਾ, ਨੌਜਵਾਨਾਂ ਦਾ, ਯੂਥ ਦਾ।
ਟੱਪ ਗਏ, ਚੜ ਗਏ ਦਿੱਲੀ ਤੇ ਜਾ ਕੇ।
ਆ ਜਿੱਧਰ ਵੀ ਨਜ਼ਰ ਮਾਰਦੇ ਆ, ਹਰਿਆਣੇ 'ਚ ਖੜੇ ਆ, ਹਿਸਾਰ ਖੜੇ ਆ, ਪੰਜਾਬ ਦੀਆਂ ਸੜਕਾਂ ਤੇ ਪੰਜਾਬ ਦੀ ਜਵਾਨੀ ਨਜ਼ਰ ਆਉਂਦੀ ਹਰਿਆਣੇ ਦੀਆਂ ਸੜਕਾਂ ਤੇ।
ਹੂੰ ਹੂੰ
ਔਰ ਮੈਨੂੰ ਲੱਗਦਾ ਕਿ ਜਿੰਨੀ ਸਾਡੀ ਉਮਰ ਆ ਸਾਰਿਆਂ ਦੀ, ਅਸੀਂ ਪਹਿਲੀ ਵਾਰੀ ਦੇਖ ਰਹੇ ਹਾਂ ਐਸ ਲੋਟ ਪੰਜਾਬ ਜਿਹੜਾ ਆਪਣੇ ਹੱਕਾਂ ਲਈ ਅੱਜ ਦਿੱਲੀ ਨਾਲ ਟੱਕਰ ਲੈਣ ਲਈ ਨਿਕਲਿਆ ਹੋਇਆ। ਤੇ ਮੇਰਾ ਵੀਰ ਜਿੰਨੇ ਕੁ ਰਹਿ ਗਏ ਆ ਘਰਾਂ 'ਚ, ਕੋਈ ਗੱਲ ਨਹੀਂ, ਲੰਬਾ ਚੱਲੂ ਕੰਮ, ਲੰਬੇ ਡੇਰੇ ਲਾਉਣੇ ਆ ਦਿੱਲੀ ਜਾ ਕੇ।
ਹਾਂ
ਕੱਲ ਨੂੰ, ਪਰਸੋਂ ਚੌਥੇ, ਜਦੋਂ ਵੀ ਸਮਾਂ ਲੱਗੇ, ਵੱਧ ਤੋਂ ਵੱਧ ਮੇਰੇ ਵੀਰ ਪੰਜਾਬੀ ਵੱਡੀ ਗਿਣਤੀ ਚ ਆਓ। ਦਿਖਾ ਦੇ ਮਾੜਾ ਜਿਹਾ ਕਿਵੇਂ ਆ ਬਾਈ ਹਰਿਆਣੇ ਵਾਲੇ ਨੇ ਆਪਣੇ ਬਾਣ ਬੇਦੀ ਜਿਹੜਾ ਰਾਹ ਦਿੱਤਾ।
ਹਾਂ, ਬਾਣ ਦੇਤਾ।
ਆਹ ਦੇਖੋ ਭਰਾਵੋ, ਚੱਕਦੀਆਂ ਬੱਟਾਂ ਬੁੱਟਾਂ। ਆ ਜਾਂਦਾ ਭਰਾ ਨੇ ਬਾਹਣ ਦੇਤਾ, ਕਹਿੰਦਾ ਮੇਰੀ ਸਰੋਂ ਮਿੱਧੀ ਜਾਂਦੀ ਆ, ਮਿੱਧੀ ਜਾਣ ਦੇ, ਲੰਘੋ ਇੱਥੋਂ ਦੀ, ਕਹਿੰਦਾ ਹਰਿਆਣੇ ਵਾਲੇ ਬਾਈ ਨੇ। ਹੈਂ?
ਹੋਰ ਮੈਨੂੰ ਫੜਾ ਦੇ।
ਹਾਂ ਹਾਂ, ਉਹ ਕਣਵਰ ਬਾਈ ਤੇ ਲਾਈ ਆ ਜਾ।
ਕੋਈ ਨਾ ਲਾ ਦੂੰਗਾ ਉਰੀ, ਲਾ ਦੂੰਗਾ ਸਾਰੇ।
ਆ ਜਾ, ਆ ਜਾ ਉਰੇ ਜਾ। ਹਾਂ
ਤੂੰ ਜਾ ਭੱਜ।
ਲੈ ਬਾਈ, ਆ ਦੇਖੋ ਬਾਣਾ ਵੀ ਦੀ ਚੱਕਦਾ ਕੰਮ। ਅੰਦਰ ਤੋਂ ਬੁਲਾਉਣਾ ਵੀ ਤੂੰ ਕੀ ਕਹਿਣਾ ਚਾਹੁੰਦਾ? ਆ ਜਾ। ਕੀ ਕਹਿਣਾ ਚਾਹੁੰਦਾ ਜੀ? ਤੁਹਾਨੂੰ 5000 ਬੰਦਾ ਦੇਖ ਰਿਹਾ, ਕੀ ਕਹਿਣਾ ਚਾਹੁੰਦੇ ਹੋ?
ਕਲਾ ਚੜ੍ਹਦੀ ਕਲਾ ਪੰਜਾਬ।
ਜਿੱਤ ਕੇ ਮੁੜਾਂਗੇ।
ਮੈਂ ਕਿਹਾ ਜਿੱਤ ਕੇ ਆ ਜੋ ਜਿਹੜੇ ਘਰੇ ਬੈਠੇ ਹੋ।
ਹਾਂ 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 ਬਾਈ ਠੀਕ ਆ। ਕੀ ਹਾਲ ਆ? ਕੀ ਹਾਲ ਆ? ਵਧੀਆ। ਦੱਸੋ ਜੀ।
ਬਾਈ ਦੱਬ ਗਏ, ਹੋਰ ਕੀ ਹਾਲ ਆ ਭਰਾਵਾ?
ਲੈ ਕੇ ਦੱਬ ਕੇ ਕੰਮ ਬਈ। ਠੀਕ ਹੈ, ਠੀਕ ਹੈ ਬਾਬਾ, ਹੋਰ ਵਧੀਆ। ਵਿਆਹ ਜਿੰਨਾ ਚਾਅ ਚੜ ਗਿਆ ਲੋਕਾਂ ਨੂੰ, ਵਿਆਹ ਜਿੰਨਾ।
ਇਹਦੀ ਲੈਂਦਾ 2 ਮਿੰਟ ਇੰਟਰਵਿਊ ਆ ਬੰਦਾ ਘੈਂਟ।
ਓ ਬਾਈ ਟਰੱਕ ਵਾਲਾ ਆ, ਇੱਕ ਮਿੰਟ ਬਾਈ, ਕੀ ਕਹਿਣਾ ਚਾਹੁੰਦਾ, ਕੀ ਕਹਿਣਾ ਚਾਹੁੰਦਾ ਲੋਕਾਂ ਨੂੰ?
ਬਾਈ ਲੋਕਾਂ ਨੂੰ ਮੈਂ ਕਹਿਣਾ ਚਾਹੁੰਦਾ, ਘਰਾਂ ਚੋਂ ਨਿਕਲੋ, ਇਹ ਆਪਣੀ ਹੋਂਦ ਦੀ ਲੜਾਈ ਆ, ਅਸੀਂ ਦਿੱਲੀ ਜਾਵਾਂਗੇ।
ਦਿੱਲੀ
ਸਰਕਾਰ ਜਿੰਨੇ ਮਰਜ਼ੀ ਹੱਥ ਕੰਡੇ ਬਣਾ ਲੈ,
ਬਿੱਲ ਵਾਪਸ ਨਹੀਂ ਹੁੰਦੇ ਉਹਨਾਂ ਚਿਰ ਮੁੜਦੇ ਨਹੀਂ, ਭਾਵੇਂ ਸਾਡੀ ਜਾਨ ਵੀ ਕਿਉਂ ਨਾ ਚਲੀ ਜਾਵੇ।
ਜਾਨ ਵੀ ਚਲੀ ਜਾਵੇ, ਜਿੱਤ ਕੇ ਮੁੜਾਂਗੇ, ਜੇ ਅਸੀਂ ਮਰ ਜਾਣਾ ਘਰੇ ਕਰਕੇ ਆਏ ਆ, ਸਾਡੀ ਰੋਟੀ ਨਾ ਪਕਾਓ।
ਦਿੱਲੀ ਜਿੱਤ ਕੇ ਮੁੜਾਂਗੇ। ਅਸੀਂ ਆਵਾਂਗੇ ਜਾਂ ਬਿੱਲ ਵਾਪਸ ਹੋਣ। ਬਾ ਠੀਕ ਆ ਬਈ, ਠੀਕ ਆ, ਜਿੰਦਾਬਾਦ। ਦੇਖੋ ਬਈ ਲਾਰੇ ਨਹੀਂ ਟੁੱਟ ਰਹੇ, ਪਹੁੰਚ ਗਏ ਦਿੱਲੀ ਸਮਝ ਲਓ। ਹੋਰ ਠੀਕ ਆ ਵੀਰੇ? ਆਹ ਦੇਖੋ ਬਈ ਲਾਰੇ।
ਜੱਟਾ ਖਿੱਚ ਤਿਆਰੀ ਕਹਿੰਦਾ।
ਕੀ ਕਹਿਣਾ ਚਾਹੁੰਦੇ ਹੋ ਬਾਈ? ਹਰਿਆਣੇ ਤੋਂ ਆ? ਕੀ ਕਹਿਣਾ ਚਾਹੁੰਦੇ ਹੋ ਜਿਹੜਾ ਕਿਸਾਨਾਂ ਦਾ ਅੰਦੋਲਨ ਚੱਲ ਰਿਹਾ, ਸਾਥ ਦੇ ਰਹੇ ਹੋ ਹਰਿਆਣੇ ਵਾਲੇ?
modi ਦੀ ਗੋੜ ਨਹੀਂ ਲੱਗੂਗੀ ਲਵਾ
modi ਦੀ ਗੋਡ ਨਹੀਂ ਲੱਗੂ। ਬਾ ਠੀਕ ਆ। ਜਗਦੀਪ ਰੰਧਾਵਾ ਵੀਰੇ, ਹੋਰ ਵਧੀਆ? ਹਾਂ ਹਾਂ ਠੀਕ ਆ ਬਈ, ਧੰਨਵਾਦ। ਫੈਨ ਫੂਨ ਕਾਹਦੇ ਭਰਾ ਆਪਾਂ ਹਰੇ। ਆਹ ਦੇਖੋ ਵੀਰੇ ਕਿੱਡਾ ਵੱਡਾ ਲਾਰਾ ਪਿੱਛੇ, ਦੇਖ ਲਓ ਆਪ ਹੀ ਤੁਸੀਂ।
ਤੇ ਬੰਦ ਕਰਕੇ ਆਏ, ਟੋਏ ਬੰਦ ਕਰਕੇ ਲੰਘਾਏ ਨੇ।
ਆਹ ਦੇਖੋ ਬਈ ਟੋਏ ਪੱਟ ਤੇ ਸੀ, ਫੋਰਸ ਲਾਤੀ, ਸਾਰਾ ਕੁਝ ਭੰਨਤਾ। ਹਾਂ ਹਾਂ, ਹੋਰ ਠੀਕ ਆ ਜੀ।
ਕੀ ਕਹਿਣਾ ਚਾਹੁੰਦੇ modi ਸਰਕਾਰ?
ਕੀ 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 ਕਹਿਣਾ ਚਾਹੁੰਦੇ ਹੋ modi ਬਾਰੇ? ਜਿੱਤ ਕੇ ਮੁੜਾਂਗੇ, ਜਿੱਤ ਕੇ।
ਆ ਭਾਰਤੀ ਕਿਸਾਨ ਯੂਨੀਅਨ।
ਆਹ ਦੇਖੋ ਵੀਰੇ।
ਹੜ ਆ ਗਿਆ ਲੋਕਾਂ ਦਾ।